ਦੇਖੋ, ਬਠਿੰਡੇ ਦੇ ਵਿੱਚ ਇਹ ਬਹੁਤ ਹੀ ਵਧੀਆ ਨਾਈਟ ਹੈ। ਇਹ ਕਲੱਬ ਜੋ ਸੀਨੀਅਰ ਸਿਟੀਜ਼ਨ ਕਲੱਬ ਦੇ ਸਾਰੇ ਲੋਕਾਂ ਨੇ ਬਹੁਤ ਹੀ ਅੱਛਾ ਪਰਫਾਰਮ ਕੀਤਾ, ਨਾਲ ਬੱਚਿਆਂ ਨੇ ਉਹਨਾਂ ਦਾ ਸਾਥ ਦਿੱਤਾ। ਉਹਨਾਂ ਦੇ ਸੰਸਥਾ ਦੇ ਪ੍ਰੈਜ਼ੀਡੈਂਟ ਸਾਹਿਬ ਨੇ ਵੀ ਬਹੁਤ ਹੀ ਅੱਛਾ ਗਾਇਆ, ਕਮਾਲ ਹੀ ਕਰਤੀ। ਮਤਲਬ ਇੱਥੋਂ ਬਠਿੰਡੇ ਦੇ ਕਾਫੀ ਲੋਕਾਂ ਨੇ ਜਿਹੜਾ ਇੰਨਾ ਅੱਛਾ ਗਾਇਆ ਤੇ ਆਪਾਂ ਨੂੰ ਲੱਗਦਾ ਅੱਜ ਵੀ ਕਲਾ ਬਠਿੰਡੇ 'ਚ ਨਹੀਂ, ਮਤਲਬ ਇਸੇ ਤਰ੍ਹਾਂ ਹੀ ਆਪਾਂ ਲਿਖੋਗੇ ਤਾਂ ਪੰਜਾਬ 'ਚ ਵੀ ਬਹੁਤ ਅੱਛੀ ਕਲਾ ਵੱਸਦੀ ਹੈ। ਤੇ ਮੈਂ ਇਹਨਾਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਵੀ ਇਹ ਬਹੁਤ ਹੀ ਅੱਛਾ ਪ੍ਰੋਗਰਾਮ, ਬਹੁਤ ਹੀ ਲੋਕਾਂ ਨੇ ਆਪਦੀ ਜਵਾਨੀ ਦੇ ਦਿਨ ਅੱਜ ਯਾਦ ਕੀਤੇ ਨੇ ਇਸ ਸੰਸਥਾ ਦੇ ਕਾਰਜਕ੍ਰਮ ਦੇ ਥਰੂ, ਔਰ ਇਸ ਤਰ੍ਹਾਂ ਦੇ ਪ੍ਰੋਗਰਾਮ ਹੋਣੇ ਚਾਹੀਦੇ ਨੇ ਤਾਂ ਕਿ ਬਠਿੰਡੇ ਦੇ ਵਿੱਚ, ਜਿਵੇਂ ਪਹਿਲਾਂ ਹੀ ਦੱਸਿਆ, ਖੁਸ਼ਹਾਲ Bathinda ਬਣਾਉਣ ਦੇ ਵਿੱਚ ਇਹੋ ਜਿਹੀ ਚੀਜ਼ਾਂ ਦਾ ਬਹੁਤ ਵੱਡਾ ਯੋਗਦਾਨ ਰਹਿੰਦਾ।
ਮੁਹੰਮਦ ਰਫੀ ਦੀ ਯਾਦਗਾਰ ਸੁਸਾਇਟੀ ਇੱਥੇ ਬਣੀ ਹੋਈ ਹੈ। ਅੱਜ ਪੰਤਾਲੀਵੀਂ ਉਹਨਾਂ ਦੀ ਬਰਸੀ ਦੇ ਮੌਕੇ ਤੇ ਇਹ ਪ੍ਰੋਗਰਾਮ ਕਰਵਾ ਰਹੇ ਹੈਗੇ ਆ। ਬੇਸਿਕਲੀ ਜੇ ਅਸੀਂ ਗੱਲ ਕਰੀਏ ਕਿ ਮੁਹੰਮਦ ਰਾ- ਸਾਹਿਬ ਵਰਗੇ ਜਿਹੜੀਆਂ ਸ਼ਖਸੀਅਤਾਂ ਨੇ ਸਦੀਆਂ ਪਿੱਛੋਂ ਪੈਦਾ ਹੁੰਦੀਆਂ, ਜਿਨ੍ਹਾਂ ਦੀ ਆਵਾਜ਼ ਦੇ ਵਿੱਚ ਇੱਕ ਜਾਦੂ ਹੈ, ਠੀਕ ਹੈ ਨਾ, ਉਹ ਇੱਕ ਸ਼ਾਮ ਮਨਾ ਰਹੇ ਨੇ, ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰ ਰਹੇ ਨੇ, ਉਹਨਾਂ ਨੂੰ ਯਾਦ ਕਰ ਰਹੇ, ਗਾਣਿਆਂ ਦੁਆਰਾ ਯਾਦ ਕਰ ਰਹੇ ਆ। ਔਰ ਸ਼ਾਇਦ ਰਫੀ ਸਾਹਿਬ ਵੀ ਇੱਕ ਐਸੇ ਕਲਾਕਾਰ ਨੇ, ਐਸੇ ਗਾਇਕ ਹੋਏ, ਐਸੇ ਫਨਕਾਰ ਹੋਏ ਆ ਜਿਨ੍ਹਾਂ ਦੀ ਆਵਾਜ਼ ਹਰ ਇੱਕ ਦੇ ਕੰਨਾਂ ਦੇ ਵਿੱਚ ਰਸ ਘੋਲਦੀ ਆ, ਤੇ ਜਦੋਂ ਅਸੀਂ ਸੁਣਦੇ ਹਾਂ ਉਸੇ ਰੂਹ ਦੇ ਵਿੱਚ, ਜਿਹੜੀ ਸਾਡੀ ਰੂਹ ਵੀ ਹੈ, ਉਹ ਸਾਡੀ ਧੜਕਣ ਵੀ ਹੈਗੀ, ਉਸੇ ਬਹਾਅ ਦੇ ਵਿੱਚ ਹੀ ਉਹ ਚਲੀ ਜਾਂਦੀ ਆ। ਔਰ ਸਭ ਤੋਂ ਵੱਡੀ ਗੱਲ ਇਹ ਹੈਗੀ ਹੈ ਕਿ ਉਹਨਾਂ ਦੇ ਜਿਹੜੇ ਗਾਣੇ ਹੈਗੇ ਆ, ਹਰ ਏਜ ਗਰੁੱਪ ਦੇ ਲੋਕ ਉਸ ਨੂੰ ਪਸੰਦ ਕਰਦੇ ਆ।
ਮੇਰਾ ਨਾਮ ਚਾਨਣ ਸਿੰਘ ਜੀ।
ਅੱਜ ਅ, ਮੁਹੰਮਦ ਰਫੀ ਨਾਈਟ ਤੇ ਆਏ, ਕਿਸ ਤਰ੍ਹਾਂ ਲੱਗਿਆ?
ਬਹੁਤ ਵਧੀਆ ਜੀ, ਲੋਕਾਂ ਦਾ ਜੋਸ਼ ਵਧੀਆ ਸੀਗਾ, ਗਾਇਕ ਵਧੀਆ ਨਵੇਂ ਨਵੇਂ ਹੈ ਜੀ, ਛੁਪੇ ਰੁਸਤਮ ਨਿਕਲੇ ਤਾਂ ਬਠਿੰਡੇ ਚੋਂ ਜੀ ਸਾਰੇ।
ਪੁਰਾਣੀਆਂ ਯਾਦਾਂ ਤਾਜ਼ੀਆਂ ਹੋਈਆਂ?
ਸਭ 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 ਵਧੀਆ, ਹਾਂਜੀ ਹਾਂਜੀ। ਸਾਰੇ ਜ਼ਰੂਰ ਹੋਣੇ ਚਾਹੀਦੇ ਆ ਜੀ, ਬਹੁਤ ਵਧੀਆ ਨੇ।
ਲੱਗਦਾ ਵੀ ਇਹੋ ਜਿਹੇ ਪ੍ਰੋਗਰਾਮ ਹੋਣੇ ਚਾਹੀਦੇ ਨੇ।
ਬੱਚੇ ਨਸ਼ਿਆਂ ਤੋਂ ਬਚਦੇ ਹੈ।
ਹਾਂ।
ਹਾਂਜੀ।
ਨਸ਼ਿਆਂ ਤੋਂ ਬਚਦੇ ਆ ਬੱਚੇ, ਚੰਗੇ ਪਾਸੇ ਲੱਗਦੇ ਆ, ਧਿਆਨ ਹੁੰਦਾ। ਪੁਰਾਣੇ ਬਜ਼ੁਰਗ ਆ ਜਿਹੜੇ, ਉਹਨਾਂ ਨੂੰ ਵੀ ਆਪਣੀਆਂ ਯਾਦਾਂ ਜਾਂ ਤਾਜ਼ੀਆਂ ਹੁੰਦੀਆਂ। ਸਾਨੂੰ ਬਹੁਤ ਹੀ ਵਧੀਆ ਲੱਗਿਆ ਪ੍ਰੋਗਰਾਮ ਤੁਹਾਡਾ।
ਪ੍ਰੋਗਰਾਮ ਤੇ ਜਾ ਕੇ ਕਿਵੇਂ ਲੱਗਿਆ ਪ੍ਰੋਗਰਾਮ?
ਬਹੁਤ ਜ਼ਿਆਦਾ ਵਧੀਆ ਲੱਗਿਆ ਜੀ। ਇਹ ਸਾਡੇ ਜਿਹੜੇ ਗਾਣੇ ਇਹਨਾਂ ਨੇ ਗਾਏ ਨੇ ਨੇ ਸਾਡੀ ਵਿਰਾਸਤ ਹੈ। ਇਹਨਾਂ ਗਾਣਿਆਂ ਨੂੰ ਚਾਹੇ ਅੱਜ ਸੁਣ ਲਓ, ਚਾਹੇ ਪੰਜਾਹ ਸਾਲ ਬਾਅਦ ਸੁਣ ਲਓ, ਭਾਵੇਂ ਸੌ ਸਾਲ ਬਾਅਦ ਸੁਣ ਲਓ। ਪਹਿਲੇ ਬਜ਼ੁਰਗ ਵੀ ਸੁਣਦੇ ਸੀ, ਸਾ ਅਸੀਂ ਵੀ ਸੁਣੀ ਜਾਂਦੇ ਹਾਂ ਔਰ ਸਾਡੇ ਬੱਚੇ ਵੀ ਇਹਨਾਂ ਗਾਣਿਆਂ ਨੂੰ ਸੁਣ ਰਹੇ ਆ। ਔਰ ਇਹ ਗਾਣੇ ਆ ਜਿਹੜੇ ਸਦਾ ਬਹਾਰ ਗਾਣੇ ਆ, ਓਲਡ is gold. ਬਹੁਤ ਵਧੀਆ ਪ੍ਰੋਗਰਾਮ ਸੀ ਜੀ, ਸਾਨੂੰ ਇੱਥੇ ਆ ਕੇ ਬਹੁਤ ਖੁਸ਼ੀ ਮਿਲੀ ਹੈ। ਮੇਰੇ ਹਸਬੈਂਡ ਵੀ ਮੇਰੇ ਨਾਲ ਆਏ ਆ, ਮੇਰਾ ਬੇਟਾ ਵੀ ਮੇਰੇ ਨਾਲ ਆਇਆ, ਮੇਰੀ ਬੇਟੀ ਵੀ ਮੇਰੇ ਨਾਲ ਆਈ ਹੈ ਜੀ। ਅਸੀਂ ਸਾਰੇ ਪਰਿਵਾਰ ਨੇ ਪੂਰਾ ਇੰਜੋਏ ਕੀਤਾ ਜੀ।
ਰਫ
ਆਪਣਾ ਸ਼ੁਭ ਨਾਮ ਜੀ?
ਮੇਰਾ ਨਾਮ ਪ੍ਰਦੀਪ ਬੰਸਲ ਹੈ ਜੀ।
ਅ, ਅੱਜ ਮੁਹੰਮਦ ਰਫੀ ਨਾਈਟ ਤੇ ਆਏ, ਕਿਸ ਤਰ੍ਹਾਂ ਲੱਗਿਆ, ਕਿਵੇਂ ਲੱਗਿਆ ਪ੍ਰੋਗਰਾਮ?
ਬਹੁਤ ਹੀ ਜ਼ਿਆਦਾ ਵਧੀਆ ਜੀ, ਬਹੁਤ ਹੀ ਸ਼ਾਨਦਾਰ। ਇਹ ਪਿਛਲੇ ਸਾਲ ਵੀ ਹੋਇਆ ਸੀ। ਅਸੀਂ ਤਾਂ ਬਹੁਤ ਇਹਨਾਂ ਦੇ ਪੂਰੇ ਮਸ਼ਕੂਰ ਹੈ ਵੀ ਬਹੁਤ ਜ਼ਬਰਦਸਤ ਸਿੰਗਰ ਹੈ, ਸਾਰੇ ਗਾਉਂਦੇ ਹੈ, ਬਹੁਤ ਹੀ ਵਧੀਆ ਲੱਗਿਆ।
ਪੁਰਾਣੀਆਂ ਯਾਦਾਂ ਤਾਜ਼ੀਆਂ ਹੋਈਆਂ?
ਹਾਂਜੀ ਹਾਂਜੀ ਬਿਲਕੁਲ ਜੀ, ਪੁਰਾਣੇ ਗਾਣੇ ਤਾਂ ਕਿਆ ਬਾਤ ਹੈ, ਉਹਨਾਂ ਦਾ ਕੋਈ ਮੁਕਾਬਲਾ ਹੀ ਨਹੀਂ ਜੀ ਪੁਰਾਣੇ ਗਾਣਿਆਂ ਦਾ। ਨਵੇਂ ਗਾਣੇ ਕੁਛ ਤਾਂ ਉਹਨਾਂ ਦਾ ਮੁਕਾਬਲਾ ਨਹੀਂ ਕਰ ਸਕਦੇ। ਬਹੁਤ ਹੀ ਵਧੀਆ ਜੀ, ਵਾਰ ਵਾਰ ਇਹ ਪ੍ਰੋਗਰਾਮ ਇਹੋ ਜਿਹੇ ਹੋਣੇ ਚਾਹੀਦੇ ਆ ਜੀ।
ਇਹ ਤਾਂ ਜੀ ਇਹ ਵਨ ਆਫ ਇਟਸ ਕਾਈਂਡ ਹੈ। ਮੈਂ ਇਹ ਚਾਹੂੰਗਾ ਕਹਿਣਾ ਤੁਹਾਡੇ ਮਾਧਿਅਮ ਨਾਲ ਕਿ ਮੈਂ ਪਹਿਲੇ ਵਾਰੀ ਬਠਿੰਡੇ ਐਡਾ ਵਧੀਆ ਗਾਣਿਆਂ ਦਾ ਪ੍ਰੋਗਰਾਮ ਦੇਖਿਆ, ਜਿਹਦੀ ਖੂਬੀ ਇਹ ਹੈ ਕਿ ਸਾਰੇ ਜਿਹੜੇ ਬੰਦੇ ਹੈਗੇ ਉਹ ਬਠਿੰਡੇ ਦੇ ਬੰਦੇ ਹੈ, ਕੋਈ ਬੰਦਾ ਪੇਡ ਸਿੰਗਰ ਨਹੀਂ ਹੈ ਤੇ ਇਹਨਾਂ ਦਾ ਜਿਹੜਾ ਪ੍ਰੋਫੈਸ਼ਨਲ ਨਹੀਂ ਹੈਗੇ ਹੈ ਔਰ ਟੈਲੈਂਟ ਇਹੋ ਜਿਹਾ ਵਧੀਆ, ਇੱਕ ਵੀ ਗਾਣਾ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਸਟੈਂਡਰਡ ਦਾ ਨਹੀਂ ਗਾਇਆ ਕਿਸੇ ਨੇ।
ਪ੍ਰੋਫੈਸ਼ਨਲ ਨਹੀਂ ਹੈ।
ਇਹ ਸਭ ਤੋਂ ਵਧੀਆ ਮੈਨੂੰ ਲੱਗਿਆ ਜਿਹੜੇ ਇਹਨਾਂ ਦੇ ਪ੍ਰਧਾਨ ਹੈਗੇ ਆ ਬੀ ਡੀ ਸਿੰਗਲਾ ਜੀ, ਉਹਨਾਂ ਨੇ ਜੋ ਗਾਣਾ ਗਾਇਆ, ਮਤਲਬ ਅਸੀਂ ਰੂਹ ਨਾਲ ਐਂ ਕਹਿ ਲਓ ਤੁਸੀਂ ਵੀ ਅਸੀਂ ਕੰਪੈਲ ਹੋ ਗਏ ਕਿ ਖੜ੍ਹੇ ਹੋ ਕੇ ਤਾੜੀਆਂ ਮਾਰੀਏ ਤੇ ਅਸੀਂ ਢੀਂਗਰਾ ਜੀ ਨੂੰ ਕਿਹਾ ਕਿ ਸਟੇਜ ਤੋਂ ਤੁਹਾਨੂੰ ਇਹ ਕਹਿਣਾ ਚਾਹੀਦਾ ਕਿ ਸਟੈਂਡਿੰਗ ਓਵੇਸ਼ਨ ਹੋਣਾ ਚਾਹੀਦਾ ਉਹ ਗਾਣੇ ਦਾ। ਐਡਾ ਵਧੀਆ ਗਾਣਾ ਆਪਾਂ ਜ਼ਿੰਦਗੀ 'ਚ ਇੱਕ ਕਹਿ ਲਓ ਨੌਨ ਪ੍ਰੋਫੈਸ਼ਨਲ ਤੋਂ ਨਹੀਂ ਸੁਣਿਆ ਤੇ ਮੈਂ ਸਾਰੀ ਟੀਮ ਨੂੰ ਬਹੁਤ ਜ਼ਿਆਦਾ ਇਹਦੇ 'ਚ ਸ਼ਲਾਘਾ ਕਰਦਾ, ਐਪਰੀਸ਼ੀਏਟ ਕਰਦਾ ਤੇ ਕੰਗ੍ਰੈਚੁਲੇਟ ਕਰਦਾ ਇਹਨਾਂ ਨੂੰ ਕਿ ਐਡਾ ਵਧੀਆ ਪ੍ਰੋਗਰਾਮ ਜਿਹਦੇ 'ਚ ਹਾਲ ਵੀ ਫੁੱਲ ਸੀ, ਬਾਲਕਨੀ ਵੀ ਫੁੱਲ ਸੀ ਤੇ ਇਹਨਾਂ ਨੇ ਐਡਾ ਵਧੀਆ ਉਪਰਾਲਾ ਕੀਤਾ।